ਬੰਦੇ ਦਾ ਇੱਕੋ ਕੰਮ ਹੀ ਆ, ਸਵੇਰੇ ਸਾਈਕਲ ਬਾਹਰ ਕੱਢ ਦੇਣਾ ਤੇ ਰਾਤ ਨੂੰ ਸਾਈਕਲ ਅੰਦਰ ਲਾ ਦੇਣਾ, ਚਲਾਉਣਾ ਹੈ ਨਹੀਂ। Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਲੋ ਜੀ, ਆਪਾਂ ਅੱਜ ਵਲੌਗ ਸਟਾਰਟ ਕਰਨ ਲੱਗੇ ਆ। ਕਿੰਨੇ ਦਿਨ ਹੋ ਗਏ ਬਣਾਇਆ ਨਹੀਂ ਸੀਗਾ ਤੇ ਸੋਚਿਆ ਕਿ ਚਲੋ ਅੱਜ ਆਪਾਂ ਸਟਾਰਟ ਕਰ ਲੈਨੇ ਆ। ਆਪਣੀ ਅਬੂ ਵੀ ਰੈਡੀ ਹੋ ਗਈ ਸਕੂਲ ਜਾਣ ਵਾਸਤੇ। ਰਵੂ ਦੇ ਐਗਜ਼ਾਮ ਚੱਲੀ ਜਾਂਦੇ ਆ ਤੇ ਇਹ ਹੋ ਗਈ ਆ ਰੈਡੀ, ਸ਼ਾਰਟ ਬੈਗ ਲੈ ਕੇ ਚੱਲੀ ਹੈ ਨਾ। ਤੇ ਆਹ ਕੁੜੀ ਸਾਡੀ ਉਨੀ ਦੇਰ ਨਹੀਂ ਉੱਠਦੀ ਜਿੰਨੀ ਦੇਰ ਇਹਦੀ ਵੈਨ ਨਹੀਂ ਆਉਂਦੀ। ਇਹ ਫੋਨ ਤੇ ਹੀ ਰਹਿੰਦੀ ਬਸ।
ਹਾਂ, ਸਹੀ ਆ।
ਹੁਣ ਇਹਦੀ ਮੈਡਮ ਵੀ ਦੇਖੂਗੀ ਵਲੌਗ ਤੇ ਫਿਰ ਇਹਨੂੰ ਦੱਸੂਗੀ ਕਿ ਸਵੇਰ ਸ਼ਾਮ ਬਸ ਫੋਨ ਹੀ ਹੁੰਦੇ ਆ। ਹਾਂ ਕੀ।
ਆ ਦੇਖੋ ਫਰੈਂਡਸ,
ਉਧਰ ਹੈ ਲਈ।
ਕੋਲੇ ਕਰਕੇ ਦਿਖਾ।
ਹਾਂ ਹਾਂ, ਦਿਸ ਗਿਆ, ਦਿਸ ਗਿਆ।
ਆ ਦੇਖੋ ਛੋਟੇ ਛੋਟੇ।
ਆ ਸਾਰਾ ਚੱਲ ਪਿਆ।
ਹਾਂ, ਇੱਧਰ ਜੇ ਘੱਟ ਉਧਰ ਹੀ ਇੱਧਰ ਸਭ
ਇੱਧਰ ਫਿਰ ਮੰਮੀ ਉਹ ਪਾਣੀ ਉਹ ਸੁੱਕ ਗਿਆ ਹੋਊਗਾ ਨਾ।
ਹੋ ਸਕਦਾ।
ਹਾਂ, ਚੱਲ ਪਿਆ ਸਾਗ।
ਚਲ
ਅਸੀਂ ਇਹ ਵੀ ਪੱਟਦਾ ਸੀ। ਹੁਣ ਇਹ 'ਚ ਅਸੀਂ ਕੀ ਪਾਉਣ ਲੱਗੇ ਆ?
ਅੱਛਾ, ਇਹ ਵੀ ਪਾਲਕ ਦੇ ਵੀ
ਪਾਲਕ।
ਪਾਲਕ। ਆ ਦੇਖੋ, ਪਾਲਕ ਦੇ ਬੀਜ ਏਦਾਂ ਦੇ ਹੁੰਦੇ ਆ ਫਰੈਂਡਸ।
ਖਿਲਾਰ ਤੋਂ ਬਾਅਦ ਚ ਫਿਰ ਉਸ ਨਾਲ ਸਹੀ ਖਿਲਾ ਦੇ, ਉਧਰੋਂ ਸ਼ੁਰੂ ਲੱਗ ਜਾਓ।
ਹਾਂ ਤਾਂ ਹੋ ਗਿਆ ਨਹੀਂ।
ਹੂੰ। ਮੈਂ ਕੀ ਵੀ ਮੰਮੀ ਸਾਡੀ ਥੋੜੀ।
ਦੇਖੋ ਫਰੈਂਡਸ।
ਹੂੰ, ਅੱਜ ਫੇਰ ਦੇਖਣ ਲੱਗ ਗਿਆ ਨਾ ਸਾਰਾ।
ਹਾਂ, ਇੱਧਰ ਘੱਟ ਹੋ ਪਾਣੀ।
ਇੱਧਰ ਪਾਣੀ ਪਾਉਣ ਵਾਲਾ ਵੈਸੇ ਚੱਲ ਪੂਗਾ। ਹੈਗੇ ਆ,
ਪਾਪਾ,
ਚੱਲ ਪੂਗੀ ਜੰਮ ਕੇ ਬੀਜ ਤਾਂ ਹੈਗੇ ਆ, ਬੀਜ ਤਾਂ ਹੈਗੇ।
ਹੈਗੇ ਆ, ਆ ਦੇ ਮੰਮੀ, ਹੈਗੇ ਆ। ਪਾਣੀ ਪੈ ਗਿਆ ਨਾ, ਫਿਰ ਚੱਲ ਪੂਗਾ।
ਪਾਪਾ ਕਿਹੜੇ ਆ?
ਸਾਗ ਹੈ ਇਹ।
ਇਹ ਦੇਖੋ ਫਰੈਂਡਸ, ਸਾਗ ਉੱਗ ਗਿਆ।
ਚੱਲ ਹੋ ਗਿਆ। ਹਾਂ, ਜੋ ਨਹੀਂ ਆ ਪੀਸਿਆ ਹੀ ਹੁੰਦਾ ਧਨੀਆ ਉਹ
ਅਸੀਂ ਪਾਉਣ ਲੱਗੇ ਧਨੀਆ,
ਹੂੰ।
ਜਿਹੜਾ ਆਪਾਂ ਬੀਜ।
ਧਨੀਆ ਦੇ ਬੀਜ। ਹੁਣ ਅਸੀਂ ਇਹਨੂੰ ਇਹ 'ਚ ਪਾਉਣ ਲੱਗੇ ਆ।
ਖਿਲਾਰ ਕੇ ਮੈਂ ਕੋਲੇ ਕਰਕੇ ਖਿਲਾਰ ਲਓ ਭਾਵੇਂ।
ਮੈਂ ਤਾਂ ਨਹੀਂ ਇੰਨੇ ਕੀ ਪਾਵਾਂ।
ਬਹੁਤ ਆ ਇੰਨੇ ਕੁ।
ਬਹੁਤ ਬਹੁਤ ਬਸ।
ਹਨਾ,
ਬਸ ਬਸ ਬਸ।
ਹਾਂ, ਦੂਜੇ ਚ ਪਾ ਦੇ।
ਬਸ ਇਹਨੂੰ ਰੱਖ ਲੈਣੇ ਕੁਛ।
ਹੁਣ ਦੂਜੇ 'ਚ ਵੀ ਪਾ ਦਿੰਨੇ ਆ।
ਰੱਖ ਲਓ ਸਾਂਭ ਕੇ। ਹੂੰ ਹੂੰ।
ਮੰਮੀ, ਅਬੂ ਦੀ ਨਾ ਬੋਤਲ ਫੜ ਲਿਓ ਵੈਨ ਚੋਂ।
ਅੱਛਾ, ਵੇਖ ਲਾਂਗੇ ਜੇ ਤਾਂ ਦੋ ਕੁ ਦਿਨ ਵੇਹਨੇ, ਜੇ ਤੇ ਇੱਥੇ ਨਿਕਲ ਆਏ ਠੀਕ ਆ।
ਜਿਹੜਾ ਤੜਕੇ ਹੁੰਦਾ ਨਾ। ਨਹੀਂ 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 ਨਹੀਂ, ਆਪ ਵੀ ਚੱਲੀ ਜਾਂਦੇ ਹੈਗੇ ਆ, ਇਹ ਨਿਕਲੇ ਆਉਣਗੇ ਆਪੇ।
ਜੇ ਤਾਂ ਨਿਕਲ ਆਏ ਠੀਕ ਆ, ਨਹੀਂ ਤਾਂ ਮਾੜੇ ਕੋਲ ਹੋਰ ਪਾ ਲਾਂਗੇ।
ਹਾਂ,
ਫਰੈਂਡਸ, ਆ ਤੁਲਸੀ ਉੱਗ ਗਈ ਆ।
ਤਾਂ ਉਹਦੇ ਤੇ ਛਿੜਕ ਦੇ ਉੱਤੇ।
ਆ ਪਾਣੀ ਜਦੋਂ ਹੁਣ ਦੁਪਹਿਰੇ ਮੰਗੀ ਉਹ ਹੋਇਆ ਨਾ
ਉਹ ਤੁਲਸੀ ਇਹਨਾਂ ਚ ਵੀ ਹੋ ਗਈ
ਹਾਂ
ਝੱਠਾ ਇੱਥੇ ਤੇ ਪਾ ਦਿਓ ਇੱਕ ਵਾਰ ਦੁਬਾਰਾ, ਕਿਉਂਕਿ ਨਾ ਇੱਥੇ ਛੇਤੀ ਸੁੱਕ ਜਾਂਦਾ।
ਹਾਂ, ਕੋਈ ਨਹੀਂ।
ਉਹ ਗਲਾਸ ਚੱਕ ਲਓ ਸਰ।
ਜੀ। ਅੱਜ ਮਹੂਰਤ ਨਿਕਲ ਗਿਆ ਸਾਈਕਲ ਚਲਾਉਣ ਦਾ। ਤੇ ਬੱਚੇ ਆਪਾਂ ਭੇਜ ਦਿੱਤੇ ਸੀਗੇ ਸਕੂਲ, ਉਹ ਦੋਵੇਂ ਜਣੀਆਂ ਗਈਆਂ ਸਕੂਲ ਤੇ ਜੱਸ ਗਏ ਹੋਏ ਆ ਸਾਈਕਲ ਚਲਾਉਣ ਵਾਸਤੇ। ਬਹੁਤ ਟਾਈਮ ਬਾਅਦ ਸਾਈਕਲ ਕਦੋਂ ਦਾ ਕੱਢ ਕੇ ਰੱਖਿਆ ਹੋਇਆ ਸੀਗਾ ਤੇ ਅੱਜ ਮੈਂ ਕਿਹਾ ਤੁਸੀਂ ਅੱਜ ਚਲਾ ਕੇ ਹੀ ਆਓ ਜਿਵੇਂ ਮਰਜ਼ੀ, ਫਿਰ ਰੱਖਣ ਦਾ ਕੀ ਫਾਇਦਾ ਜੇ ਚਲਾਉਣਾ ਹੀ ਨਹੀਂ ਆਪਾਂ ਨਾ। ਤੇ ਫਿਰ ਅੱਜ ਧੱਕੇ ਨਾਲ ਹੀ ਭੇਜਿਆ ਸੀਗਾ, ਜਾਓ ਪਹਿਲਾਂ ਸਾਈਕਲ ਚਲਾ ਕੇ ਆਓ। ਉਹ ਦੇਖੋ ਕਿੰਨਾ ਮੀਂਹ।
ਉਹ ਇੱਧਰ ਜਾਣ ਨੂੰ ਬਣ ਗਿਆ।
ਨਾ ਮੈਂ ਕੋ ਰੰਗ ਨਹੀਂ ਪਿਆ।
ਇਹ ਹਵਾ ਤੇਜ਼ ਆ ਮੰਮੀ, ਦੇਖੀ ਉਧਰ ਵਿਚਾਰੀ
ਆਵਾ ਕੁੜੀ ਦਾ ਤੇਰੀ ਬੈਠੀ ਕਿੱਥੇ ਬਈ? ਇੱਥੇ ਬੈਠੀ ਚੱਲ ਬੈਠੀ ਰਹਿਣਾ ਉਹਨੇ ਤੇਰੀ।
ਉਹ ਬੈਠੀ ਆ। ਹਵਾ ਕਿੰਨੀ ਤੇਜ਼ ਆ ਨਾ, ਹਵਾ ਤੇਜ਼ ਕਰਕੇ ਹੀ ਹੋਇਆ ਪਿਆ। ਵੇਖੀ ਅੱਗ ਕਾਹਦਾ ਗਏ ਸੀ ਅਸੀਂ ਸ਼ਾਮ ਨੂੰ, ਇੰਨਾ ਤੇਜ਼ ਮੀਂਹ ਆ ਗਿਆ ਤੇ ਪਤਾ ਨਹੀਂ ਹੁਣ ਇਹ ਕੀ ਹੋਊਗਾ ਜੀ। ਹੁਣ ਆਪਾਂ ਬੱਚੇ ਆ ਗਏ ਆ, ਇਹਨਾਂ ਨੂੰ ਖਵਾ ਪਿਲਾ ਦਈਏ। ਇੱਥੇ ਟਰੀ ਜਿਹੜਾ ਵਾ ਗਾਰਡਨ ਵਿੱਚ, ਉਹਦੇ 'ਚ ਨਾ ਘੋਂਸਲੇ ਵਿੱਚ ਪਹਿਲਾਂ ਤਾਂ ਚਿੜੀਆਂ ਨੇ ਦਿੱਤੇ ਸੀ ਬੱਚੇ, ਉਹ ਤੁਹਾਨੂੰ ਦਿਖਾਏ ਸੀਗੇ ਮੈਂ, ਤੇ ਹੁਣ ਉੱਥੇ ਘੁੱਗੀ ਨੇ ਆਂਡੇ ਦਿੱਤੇ ਹੋਏ ਆ। ਤੇ ਉਹ ਵੀ ਵਿਚਾਰੀ ਇਹਦੇ ਨਾ ਜਦੋਂ ਮੀਂਹ ਪਿਆ ਤਾਂ ਇੰਨੇ ਮੀਂਹ ਵਿੱਚ ਵੀ ਵਿਚਾਰੀ ਉੱਥੇ ਬੈਠੀ ਰਹੀ ਤੇ ਉਹ ਐ ਝੂਲਦਾ ਸੀਗਾ, ਤੁਸੀਂ ਦੇਖਦੇ ਹੀ ਹੋਣੇ ਆ, ਤੁਹਾਨੂੰ ਦਿਖਾਇਆ ਜਿਹੜਾ ਆਪਾਂ ਮੀਂਹ ਪੈਂਦਾ ਵੀ। ਤੇ ਉਹ ਵਿਚਾਰੀ ਹਨਾ ਬਾਅਦ ਚੋਂ ਉੱਥੋਂ ਉੱਡ ਕੇ ਹੀ ਚਲ ਗਈ, ਸਾਨੂੰ ਲੱਭੀ ਨਹੀਂ ਕਿੱਥੇ ਗਈ। ਨਾਲ ਹੀ ਆਪਦੇ ਆਂਡੇ ਵੀ ਚੱਕ ਕੇ ਲੈ ਗਈ, ਪਤਾ ਨਹੀਂ ਵਿਚਾਰੀ ਕਿੱਥੇ ਗਈ ਕਿੱਥੇ ਨਹੀਂ ਗਈ। ਉਹ ਮਤਲਬ ਕਿ ਡਰ ਗਈ ਹੋਣੀ ਆ ਨਾ ਕਿ ਕਿਤੇ ਡਿੱਗ ਡੁੱਗ ਨਾ ਜਾਵੇ, ਤੇ ਉੱਥੋਂ ਉੱਠ ਕੇ ਹੀ ਚੱਲ ਗਈ। ਝਾੜ ਕਰੇਲੇ ਜਿਹੜੇ ਆਪਾਂ ਉਗਾਏ ਸੀ, ਉਹਦੇ ਵਿੱਚੋਂ 5-7 ਝਾੜ ਕਰੇਲੇ ਹੋਰ ਅਸੀਂ ਉਤਾਰ ਲਏ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਤੇ ਦੋ ਕੁ ਵਾਰੀ ਤਾਂ ਅਸੀਂ ਵੈਸੇ ਉਤਾਰ ਕੇ ਖਾ ਵੀ ਲਏ ਆ, 7-7 6-6 ਪੀਸ ਏਦਾਂ ਹੀ ਉਤਰਦੇ ਆ। ਤੇ ਚਲੋ ਘਰ ਦੀ ਸਬਜ਼ੀ ਘਰ ਦੀ ਸਬਜ਼ੀ ਹੁੰਦੀ ਆ। ਹੁਣ ਸਾਨੂੰ ਇਹ ਆ ਕਿ ਸਾਡਾ ਸਾਗ ਵੀ ਤੁਰ ਪਵੇਗਾ, ਉੱਗ ਜਵੇ। ਉਹ ਜੀ ਸਾਡੇ ਘਰੇ ਕਰੇਲੇ ਲੱਗਣੇ ਸ਼ੁਰੂ ਹੋ ਗਏ, ਝਾੜ ਕਰੇਲੇ ਵੇਖੋ।
ਦੇਖਣਾ ਜੀ ਥੱਲੇ।
ਪਹਿਲਾਂ ਵੀ ਅਸੀਂ 5-6 ਉਤਾਰੇ ਸੀਗੇ, ਅੱਜ ਫੇਰ ਉਤਾਰ ਲਏ। ਇਹ ਰਬੂ ਦੇ ਚੱਲੀ ਜਾਂਦੇ ਆ ਐਗਜ਼ਾਮ ਤੇ ਇਹ ਕਰੀ ਜਾਂਦੀ ਆ ਆਪਦੀ ਤਿਆਰੀ। ਪੇਪਰ ਵਧੀਆ ਹੋਈ ਜਾਂਦੇ ਸਾਰੇ?
ਹਾਂ,
ਹੁਣ ਉਹ ਤਾਂ ਆਪਾਂ ਵੇਖਾਂਗੇ ਨਾ, ਹਾਫ ਈਅਰ ਦੇ ਹੁੰਦੇ ਪਏ ਨਾ ਇਹ। ਚਲੋ ਹਿੰਦੀ ਦਾ ਪੇਪਰ ਆ ਕੱਲ੍ਹ ਤੇ ਕਰ ਲਓ ਤਿਆਰੀਆਂ। ਤੇ ਆ ਸਾਡੀ ਨਿੱਕੀ ਨੇ ਕਰ ਲਈ ਸਾਰੀ, ਹੈ ਨਾ, ਇਹ ਟਾਈਮ ਨਾਲ ਹੀ ਆਪਦਾ ਕਰਕੇ ਖਤਮ ਕਰ ਲੈਂਦੀ ਆ।
ਕਿਉਂਕਿ ਉਹਦਾ ਘੱਟ ਕੰਮ ਹੁੰਦਾ, ਮੇਰਾ ਜ਼ਿਆਦਾ।
ਫਿਰ ਉਹ ਛੋਟੀ ਕਲਾਸ 'ਚ ਨਾ ਬੇਟਾ, ਇਹ ਤੁਸੀਂ ਵੱਡੀ ਚੋਂ, ਉਹ ਛੋਟੀ 'ਚ ਹਨਾ। ਭੋਲੀ ਤਾਂ ਐਂ ਬਣ ਜਾਂਦੀ ਜਿੱਦਾਂ ਬਹੁਤ ਹੀ ਭੋਲੀ ਹੁੰਦੀ ਹੈ ਕੁੜੀ ਸਾਡੀ, ਸ਼ੈਤਾਨੋਂ ਮਾਈ ਆ ਪੂਰੀ ਇਹ। ਕਿਵੇਂ ਨਹੀਂ ਦੱਸ ਦੇ ਕੀ ਬੋਲਦੀ ਹੈ?
ਕੁਛ ਨਹੀਂ।
ਸਾਰੀ ਚੀਜ਼ ਖਾ ਕੇ ਵੇਖੀ ਦੀ ਹੁੰਦੀ ਆ।
ਨਹੀਂ।
ਨਹੀਂ ਕਿਉਂ ਨਹੀਂ, ਬਹੁਤ ਯੰਮੀ ਬਣਦਾ, ਖਾ ਕੇ ਤੇ ਵੇਖ ਅੱਜ ਮੇਰੇ ਹੱਥਾਂ ਦਾ ਦਲੀਆ, ਮੇਰੇ ਹੱਥ ਦਾ ਦਲੀਆ ਖਾ ਕੇ ਵੇਖ ਅੱਜ, ਤੂੰ ਕਹੂੰਗੀ ਮੰਮਾ ਮੈਨੂੰ ਰੋਜ਼ ਹੀ ਬਣਾ ਦਿਓ।
ਹਾਂ,
ਸਹੀ ਗੱਲ ਆ। ਚੱਲ ਕਰ ਲੈ ਯਾਰ, ਫਿਰ ਮੈਂ ਸੌਂਦੀ ਆ, ਠੀਕ ਆ। ਜੀ ਗੁੜ ਆਪਾਂ ਉਬਾਲ ਲਿਆ ਵਾ, ਕਿਉਂਕਿ ਮੈਂ ਗੁੜ ਨੂੰ ਉਬਾਲ ਕੇ ਛਾਣ ਕੇ ਪਾਉਂਦੀ ਹੁੰਦੀ ਆ, ਕਿਉਂਕਿ ਕੁਛ ਨਾ ਕੁਛ ਇਹਦੇ ਵਿੱਚੋਂ ਨਿਕਲ ਆਉਂਦਾ, ਇਸ ਲਈ ਪਹਿਲਾਂ ਆਪਾਂ ਗੁੜ ਨੂੰ ਉਬਾਲ ਲਿਆ, ਮੈਲਟ ਕੁੱਟ ਕੇ ਪਾਤਾ ਸੀ ਮੈਂ ਇਹ, ਤੇ ਬਸ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ।
ਮੰਮਾ ਨੇ ਇਹ ਵਾਲੀ ਕੌਲੀ ਚ ਲੈ ਲਿਆ ਵਾ ਦਲੀਆ, ਹੁਣ ਮੰਮਾ ਦਲੀਆ ਬਣਾਉਣ ਲੱਗੇ ਆ।
ਹੋਈ ਜਾਂਦਾ ਗਰਮ, ਆਪਾਂ ਹੁਣ ਦਲੀਆ ਭੁੰਨ ਤੇ ਮਾੜਾ ਜਿਹਾ ਆਪਾਂ ਚੁਗ ਲਈਏ। ਵੈਸੇ ਤਾਂ ਸਾਫ਼ ਹੀ ਹੁੰਦਾ, ਪਰ ਕਈ ਵਾਰ ਹੁੰਦਾ ਕਿ ਕੁਛ ਨਿਕਲ ਨਾ ਜਾਵੇ, ਇਸ ਲਈ ਆਪਾਂ ਵਹਿਮ ਆਪਣਾ ਕੱਢ ਹੀ ਲੈਂਦੇ ਆ।
ਆ ਦੇਖੋ, ਕੁਛ ਹੈਗਾ ਸੀ ਇੱਥੇ।
ਇਹ ਵੈਸੇ ਹੁੰਦਾ ਪੁੱਤ ਦਲੀਏ 'ਚ ਸਾਫ਼ ਹੀ ਹੈ। ਤੇ ਲੋ ਜੀ ਹੁਣ ਆਪਾਂ ਦਲੀਆ ਜਿਹੜਾ ਘਿਓ ਪਾ ਲਿਆ ਤੇ ਹੁਣ ਇਹਨੂੰ ਭੁੰਨ ਲੈਂਦੇ ਆ।
ਤੇ ਲੋ ਜੀ, ਸਾਰਾ ਦਲੀਆ ਪਾ ਲੈਂਦੇ ਹਾਂ ਤੇ ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ ਚੰਗੇ ਤਰੀਕੇ।
ਆ ਵੇਖੋ ਫਰੈਂਡਸ।
ਇਹ ਦਲੀਆ ਜਿਹੜਾ ਭੁੱਜ ਗਿਆ ਵਾ ਤੇ ਆ ਪਾਣੀ ਵੀ ਆਪਾਂ ਛਾਣ ਲਿਆ, ਹੁਣ ਸਾਰਾ ਇਹਦੇ ਵਿੱਚ ਐਡ ਕਰ ਦਾਂਗੇ। ਇਹਨੂੰ ਹੁਣ ਇੱਕ ਉਬਾਲ ਆ ਜਾਵੇ, ਫਿਰ ਆਪਾਂ ਇਹਦੀਆਂ ਵਿਸਲਾਂ ਵਜਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਕਿਵੇਂ ਦਾ ਬਣਿਆ। ਜੀ ਹੁਣ ਵਿਸਲਾਂ ਵੱਜ ਜਾਣ, ਉਸ ਤੋਂ ਬਾਅਦ ਆਪਾਂ ਵੇਖਦੇ ਹਾਂ ਕਿ ਦਲੀਆ ਕਿਵੇਂ ਦਾ ਬਣਿਆ। ਰਬੂ ਤੋਂ ਸੁਣ ਲਈਏ ਇਹਦਾ ਕੰਮ ਜਿਹੜਾ ਰਹਿ ਗਿਆ। ਚੱਲ ਛੇਤੀ ਛੇਤੀ ਸੁਣਾ।
ਮਾਂ, ਵੇਖੋ, ਅਸੀਂ ਮੈਂ ਡੌਗੀ ਨੂੰ ਰੋਟੀ ਪਾ ਕੇ ਆਇਆ ਸੀ, ਡੌਗੀ ਰੋਟੀ ਖਾਈ ਜਾਂਦਾ।
ਹਾਂ, ਡੋਗੀ ਰੋਟੀ ਖਾਈ ਜਾਂਦਾ ਉਹ ਦੇਖੋ। ਪਾ ਲਿਆ ਕਰੋ ਵਧੀਆ ਇਹਨੂੰ। ਚੱਲ ਹੁਣ ਤੁਸੀਂ ਕਰ ਲਓ ਛੇਤੀ ਛੇਤੀ ਆਪਦੀ ਰੀਡਿੰਗ, ਉਸ ਤੋਂ ਬਾਅਦ ਫਿਰ ਦਲੀਆ ਮਿਲਦਾ, ਠੀਕ ਹੈ। ਸਾਡੀ ਤੇ ਨਖਰੇ ਨਹੀਂ ਸੂਤ ਆਉਂਦੇ। ਮੈਂ ਕਹਿੰਦੀ ਖਾਣਾ ਨਹੀਂ ਦਲੀਆ, ਜੋ ਮਰਜ਼ੀ ਕਰ ਲਓ, ਨਾ ਮੈਂ ਰੋਟੀ ਖਾਣੀ ਹੈ। ਤੇ ਹੁਣ ਇਹਦੇ ਵਾਸਤੇ ਸਪੈਸ਼ਲ ਮੈਂ ਯਿੱਪੀ ਬਣਾਉਣ ਲੱਗੀ ਹਾਂ। ਹੁਣ ਇਹਦੇ ਵਾਸਤੇ ਯਿੱਪੀ ਬਣਨ ਲੱਗੀ ਹੈ।
ਮੰਮਾ, ਮੈਨੂੰ ਏਦਾਂ ਲੱਗਦੀ ਰੋਜ਼।
ਬੱਚਿਆਂ ਲਈ ਰੱਖਤੀ ਆਪਾਂ ਯਿੱਪੀ ਬਣਨ ਵਾਸਤੇ ਤੇ ਇੱਧਰ ਦਲੀਆ ਬਣੀ ਜਾਂਦਾ। ਹੁਣ ਜਿਹਨੂੰ ਜੋ ਪਸੰਦ ਆਪ ਹੀ ਖਾ ਲੈਣਗੇ। ਆ ਵੱਡੇ ਬੱਚੇ ਨੂੰ ਤਾਂ ਸਾਡੇ ਨੂੰ ਬਸ ਇਹ ਚਾਹੀਦਾ ਹੁੰਦਾ ਕਿ ਕੋਈ ਕਿਸ ਚੀਜ਼ ਮੰਮੀ ਕਿਤੇ ਵਿਹਲੀ ਨਾ ਬਹਿ ਜਾਵੇ, ਕਦੀ ਮੈਨੂੰ ਕੁਛ ਖਾਣ ਨੂੰ ਦੇ ਦਿਓ ਤੇ ਕਦੀ ਕੁਛ ਖਾਣ ਨੂੰ ਦੇ ਦਿਓ। ਹੁਣ ਮੈਂ ਕਿਹਾ ਚੱਲ ਤੂੰ ਦਲੀਆ ਨਹੀਂ ਖਾਣਾ ਤੇ ਰੋਟੀ ਬਣਾ ਦਿੰਦੀ, ਕਹਿੰਦੀ ਨਹੀਂ ਮੈਂ ਰੋਟੀ ਖਾਣੀ ਹੀ ਨਹੀਂ, ਜੋ ਮਰਜ਼ੀ ਕਰ ਲਓ।
ਹਾਂ।
ਤੇ ਹੁਣ ਇਹਦੇ ਵਾਸਤੇ ਆ ਬਣਾਉਣ ਲੱਗੀ ਆ ਯਿੱਪੀ ਤੇ ਨਾਲ ਹੀ ਛੋਟੀ ਛੋਟੀ ਨੇ ਖਾ ਲੈਣਾ ਸੀ, ਤੇਰੇ ਮਗਰ ਲੱਗ ਕੇ ਉਹ ਵੀ ਕਹਿੰਦੀ ਮੈਂ ਨਹੀਂ ਖਾਣਾ।
ਮਾਂ, ਬ੍ਰੈਡ ਬਾਲ ਬਣਾ ਦਿਓ।
ਤੇ ਆ ਹੁਣ ਘਰੇ ਆ ਗਏ।
ਇਹਨੂੰ ਕਹਦਾ ਬਾਈ ਬੋਲ ਬਣਾਉਣੀ ਆ ਤਾਂ ਇਹਨੇ ਤਾਂ ਮੈਨੂੰ ਰਿੰਗ ਸਰਮਨੀ ਤਾਂ ਨਹੀਂ ਬਣਾ ਕੇ ਖਵਾਈਆਂ ਗਈਆਂ ਬੋਲਾਂ ਜੀਆਂ।
ਕਿਹੜੀਆਂ ਬੋਲਾਂ?
ਬ੍ਰੈਡ ਵਾਲੀ ਬਾਲ ਕੱਲ ਕੱਲ ਬਣਾ ਕੇ ਦਿਓ।
ਕੋਈ ਨਹੀਂ, ਬਣਾ ਲਾਂਗੇ। ਠੀਕ ਆ, ਠੀਕ ਆ।
ਓਕੇ, ਲਿਆਵਾਂ।
ਅੱਜ ਤਾਂ ਦਲੀਆ ਮਿਲੂਗਾ।
ਓਕੇ।
ਹੁਣ ਮੈਂ ਤੁਹਾਨੂੰ ਨਾ ਆਪਣੀ ਡਰਾਇੰਗਸ ਦਿਖਾਣੀ ਆ। ਇਹ ਸਾਰੀ ਮੈਂ ਡਰਾਇੰਗਸ ਬਣਾਈ ਸੀ, ਮੈਂ ਹੋਰ ਡਰਾਇੰਗਸ ਵੀ ਬਣਾਉਂਗੀ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਅਗਲੀ ਵੀਡੀਓ 'ਚ।
ਦਲੀਆ ਰੈਡੀ ਹੋ ਗਿਆ ਨਾ ਕਿ ਉਹ ਕਾਲਾ ਕਾਲਾ ਗੁੜ ਦਾ ਰੰਗ ਹੀ ਕਾਲਾ ਸੀ।
ਗੁੜ ਦਾ ਰੰਗ
ਤੇ ਆ ਲੱਗੀ ਆ ਮੈਗੀ ਖਾਣ। ਇਹ ਕਹਿੰਦੀ ਮੈਂ ਦਲੀਆ ਨਹੀਂ ਖਾਣਾ।
ਮੈਂ ਜੋਨੀ।
ਖਾ ਲਈ ਜਿੱਪੀ ਵੀ, ਹੁਣ ਦਲੀਆ ਖਾਈ ਜਾਂਦੀ ਹੈ ਓਏ। ਲੱਗੀ ਰੱਬੂ।
ਬਹੁਤ ਸਵਾਦ।
ਸਾਡਾ ਤਾਂ ਆਪ ਦਲੀਆ ਬਹੁਤ ਸਵਾਦ ਸੀ। ਤੂੰ ਤਾਂ ਖਾਧਾ ਨਹੀਂ, ਅਬੂ ਖਾਈ ਜਾਂਦੀ ਆ। ਅਬੂ ਨੇ ਜਿੱਪੀ ਥੋੜੀ ਜਿਹੀ ਖਾਧੀ ਬਸ। ਤੇ ਲਓ ਜੀ, ਹੁਣ ਖਾ ਪੀ ਕੇ ਲੱਗ ਗਈ ਆ ਦਾਦੀ ਮੈਨੂੰ ਸਾਈਕਲ ਸਿਖਾਓ। ਵੱਡੀ ਸਿੱਖਦੀ ਨਹੀਂ ਔਰ ਛੋਟੀ ਸਾਡੀ ਕਹੂਗੀ ਸਾਈਕਲ ਸਿਖਾਓ। ਚਲੋ ਬਹਿ ਜਾ। ਚਲੋ ਜੀ, ਡਮੋੜ ਹੈ ਸਿੱਖਣਾ ਐਦਾਂ। ਦਾਦੀ ਨੇ ਝੂਟੇ ਥੋੜਾ ਦੇਣੇ ਆ। ਦਾਦੀ ਨੇ ਫੜਿਆ ਪੈਡਲਾਂ ਤੇ ਪੈਰ ਰੱਖ ਤੇ ਦਾਦੀ ਹੈ ਚਲਾਉਣ ਦਾ ਫੇਰ ਫਾਇਦਾ ਕੀ? ਪੈਡਲ ਤੇ ਪੈਰ ਰੱਖ ਸਗੋਂ। ਤੇ ਬੈਠੇ ਰਹੀਓ, ਠੀਕ ਆ? ਖਾ ਪੀ ਕੇ ਤੁਸੀਂ ਨਾ ਸਾਈਕਲ ਸਿੱਖਿਓ।
ਤੁਸੀਂ ਮੈਨੂੰ ਕਹਿੰਦੇ ਸੀ ਕਿ ਦਲੀਆ ਨਹੀਂ ਖਾਂਦੀ, ਆ ਦੇਖ ਲਓ ਪਾਪਾ ਵੀ ਕਿਹੜਾ ਦਲੀਆ ਖਾਈ ਜਾਂਦੇ ਆ।
ਪਾਪਾ ਵੀ ਤੁਹਾਡੇ ਵਰਗੇ ਹੀ ਆ।
ਤੇ ਪਾਪਾ ਵੀ ਕਿ ਸਾਡੇ ਹੀ ਆ।
ਜਿਹੋ ਜਿਹਾ ਤੁਸੀਂ ਖਾਣਾ ਉਹ ਜਿਹਾ ਹੀ ਪਾਪੇ ਨੇ ਖਾਣਾ।
ਨਹੀਂ, ਮੈਂ ਦਲੀਆ ਵੀ ਖਾਊਂਗਾ, ਪਰ ਥੋੜਾ ਖਾਊਂਗਾ ਟੇਸਟ ਕਰਨ ਵਾਸਤੇ ਬਸ।
ਆਹੋ, ਕਿ ਮੈਂ ਖਾਦਾ। ਚਲੋ ਕੋਈ ਨਹੀਂ।
ਯਾਰ ਮਿੱਠਾ ਨਹੀਂ ਖਾਧਾ ਜਾਂਦਾ ਬਾਹਲਾ।
ਮਿੱਠਾ ਥੋੜਾ, ਗੁੜ ਵਾਲਾ, ਖੰਡ ਵਾਲਾ ਥੋੜਾ।
ਚੱਲ ਦੇਖਦੇ ਆ, ਟੇਸਟ ਕਰਦੇ ਆ।
ਹਨਾ ਵੀ ਅਬੂ ਨੇ ਵੀ ਦੋਵੇਂ ਚੀਜ਼ਾਂ ਹੀ ਖਾਧੀਆਂ।
ਉਹਨੂੰ ਵਧੀਆ ਲੱਗੀਆਂ ਹੋਣਗੀਆਂ।
ਅਬੂ ਯੱਪੀ ਤਾਂ ਥੋੜੀ ਜਿਹੀ ਖਾਂਦੀ ਹੁੰਦੀ ਹੈ। ਦਲੀਆ ਵੀ ਥੋੜਾ ਜਿਹਾ ਖਾਧਾ ਵੈਸੇ ਇਹਨੇ।
ਹਲਵਾ ਪਲੇਟ 'ਚ ਪਾ ਲਿਆ ਥੋੜਾ ਜਿਹਾ।
ਮੈਂ ਤੇ ਮੰਮੀ ਨੇ ਖਾਧਾ।
ਹੋਰ ਕਿਸੇ ਵੀ ਨਹੀਂ।
ਹਲਵਾ ਪਲੇਟ 'ਚ ਪਾ ਕੇ ਲੈ ਜਾ।
ਓਹ।
ਲੱਗਿਆ ਮੈਂ ਵੀ ਦਲੀਆ ਖਾਣਾ, ਪਰ ਬਹੁਤ ਸਵਾਦ ਬਣਿਆ, ਸੱਚੀ ਬਹੁਤ ਸਵਾਦ ਬਣਿਆ। ਮੈਨੂੰ ਉਮੀਦ ਨਹੀਂ ਸੀ। ਮੈਂ ਹੁਣ ਢਿੱਡ ਭਰ ਲਿਆ ਪਰ ਉਹਦੇ ਨਾਲ, ਯੱਪੀ ਨਾਲ, ਪਰ ਟੇਸਟੀ ਬਹੁਤ ਸੀਗਾ। ਰਾਤੀ ਖਾਵਾਂਗੇ ਜਦੋਂ ਪੈਣ ਲੱਗੇ।
ਫਰੈਂਡਸ, ਇਹ ਸੀ ਸਾਡਾ ਅੱਜ ਦਾ ਬਲੌਗ। ਹੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤਾਂ ਦੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। Bye bye.